PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲੜੋਆ ਦੇ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਵਿਸਾਖੀ ਦਾ ਤਿਉਹਾਰ ਜਿਹੜਾ ਹੈ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਅੱਜ ਤੁਹਾਨੂੰ ਅਸੀਂ ਇਸ ਗੁਰੂ ਘਰ ਦੇ ਥੋੜ੍ਹੇ ਸ਼ਬਦਾਂ ਵਿੱਚ ਵੱਡੇ ਇਤਿਹਾਸ ਬਾਰੇ ਵੀ ਪ੍ਰਬੰਧਕਾਂ ਕੋਲੋਂ ਜਾਣਕਾਰੀ ਦਵਾਵਾਂਗੇ ਤੇ ਨਾਲ ਦੀ ਨਾਲ ਇੱਥੇ ਪ੍ਰਬੰਧਕਾਂ ਨੇ ਕੀ ਪ੍ਰਬੰਧ ਕੀਤੇ ਆ ਭਾਰੀ ਸੰਗਤ ਨੂੰ, ਹਾਜ਼ਰੀ ਨੂੰ ਦੇਖਦਿਆਂ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਸੋ ਸਾਡੇ PB Today ਦੀ ਟੀਮ ਵੱਲੋਂ ਵੀ ਤੁਹਾਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਨਾਲ ਹੀ ਨਾਲ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਜਿਹੜੀ ਵਿਸਾਖੀ ਆ ਬਹੁਤ ਹੀ ਖੁਸ਼ੀਆਂ ਭਰੀ ਹੋਵੇ ਤੇ ਆਉਣ ਵਾਲੀ ਵਿਸਾਖੀ ਤੱਕ ਵੀ ਤੁਹਾਡਾ ਜਿਹੜੀ ਆ ਫਸਲ ਬਾੜੀ ਜਿਹੜੀ ਹੈ ਤੁਹਾਡੀ ਉਹ ਖੁਸ਼ਹਾਲ ਹੋਵੇ ਤੇ ਤੁਹਾਡਾ ਪਰਿਵਾਰ ਜਿਹੜਾ ਖੁਸ਼ਹਾਲ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪੰਜ ਤੀਰਥ, ਜੋ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਰਸੋਇਆ ਹੋਇਆ ਸਥਾਨ ਹੈ। ਇਸ ਸਥਾਨ ਤੇ ਸਤਿਗੁਰਾਂ ਨੇ ਵੱਡੀ ਬਖਸ਼ਿਸ਼ ਕੀਤੀ ਸੀ। ਕਰਤਾਰਪੁਰ ਦੇ ਯੁੱਧ ਤੋਂ ਬਾਅਦ, ਬੰਗਾ ਤੋਂ ਬਾਅਦ ਸਤਿਗੁਰੂ ਇੱਥੇ ਨਗਰ ਲੜੋਆ ਵਿੱਚ ਆ ਕਰ ਸਤਿਗੁਰਾਂ ਨੇ ਪੰਜ ਇੱਟਾਂ ਰੱਖ ਕੇ ਇਸ ਸਥਾਨ ਨੂੰ ਵੱਡੀ ਬਖਸ਼ਿਸ਼ ਕੀਤੀ ਤੇ ਸਤਿਗੁਰਾਂ ਨੇ ਆਪ ਆਪਣੇ ਹੱਥੀਂ ਚਬੂਤਰਾ ਬਣਾਇਆ ਤੇ ਬਣਾ ਕੇ ਕੋਲ ਖੜ੍ਹੇ ਜਲ ਵਿੱਚ ਸਤਿਗੁਰਾਂ ਨੇ ਆਪਣੇ ਚਰਨ ਕਮਲ ਪਾ ਕੇ ਉਸ ਜਲ ਨੂੰ ਪਵਿੱਤਰ ਕਰਕੇ ਸੰਗਤਾਂ ਨੂੰ ਵੱਡੀ ਬਖਸ਼ਿਸ਼ ਕਰਕੇ ਕਿਹਾ ਕਿ ਇਹ ਸਥਾਨ ਅੱਜ ਤੋਂ ਪੰਜ ਤੀਰਥ ਹੋਵੇਗਾ। ਤੇ ਸੰਗਤਾਂ ਇੱਥੇ ਬਹੁਤ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਆਉਂਦੀਆਂ ਹਨ, ਮਨ ਭਾਵਤ ਇੱਛਾ ਫਲ ਪਾਉਂਦੀਆਂ ਹਨ। ਅੱਜ ਵਿਸਾਖੀ ਦਾ ਪਾਵਨ ਪਵਿੱਤਰ ਸਥਾਨ ਬਹੁਤ ਖੁਸ਼ੀਆਂ ਤੇ ਚਾਵਾਂ ਨਾਲ ਸੰਗਤਾਂ ਮਨਾ ਰਹੀਆਂ ਹਨ। ਸਾਰੀ ਸੰਗਤ ਨੂੰ ਇਸ ਪਾਵਨ ਪਵਿੱਤਰ ਦਿਨ ਤੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਬਹੁਤ ਧੰਨਵਾਦ ਜੀ।
ਪੁਨ ਸੰਸਾਰੇ ਪ੍ਰਭ ਜਿਸ ਨਾਈ, ਬਿਨ ਦੇਖਤੀ ਜਮ ਰਹੋ ਨ ਪਾਈ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਮੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਪੀੜੋ ਪਾਵਲ ਖੰਡੇ ਧਾਰ ਹੋਏ ਜਨਮ ਸੁਹੇਲਾ। ਪੀੜੋ ਪਾਵਲ ਖੰਡੇ ਧਾਰ ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਬਾਦਸ਼ਾਹ ਦਰਵੇਸ਼।
ਤੇ ਬਹੁਤ ਹੀ ਚੜ੍ਹਦੀ ਕਲਾ ਜਥਾ, ਬਹੁਤ ਹੀ ਸਰੀਰ ਦੇ ਮਿੱਠੇ ਆਵਾਜ਼ਾਂ ਵਾਲੇ ਇਸ ਜਥਾ ਨੌਜਵਾਨ ਵੀਰ ਤੇ
ਲਿਖੀ ਨਾ ਮੈਥੋਂ ਜਾਵੇ, ਧੰਨ ਧੰਨ ਬਾਜਾਂ ਵਾਲਿਆ।
ਗੁਰੂ ਪਿਆਰੇ ਖਾਲਸਾ ਜੀ, ਮਹਾਰਾਜ ਜੀ ਦੀਆਂ ਦੌਲਤਾਂ ਰਹਿਮਤਾਂ ਬਖਸ਼ਣ ਵਾਲੇ। ਮੇਰੇ ਪਾਤਸ਼ਾਹ ਦਾ ਫਰਮਾਨ ਹੈ, ਮਹਾਰਾਜ ਨੇ ਕਿਸੇ ਨੂੰ ਬਖਸ਼ਿਆ ਨਹੀਂ। ਜਿੰਨਾ ਕੁ ਮਹਾਰਾਜ ਨੇ ਤੁਹਾਨੂੰ ਉਪਦੇਸ਼ ਦਿੱਤਾ, ਅਸੀਂ ਗੁਰੂ ਚਰਨਾਂ ਤੋਂ ਆਏ ਹਾਂ ਤੇ ਇਹ ਜਾਨ ਵੀ ਦਿੱਤੀ ਹੈ, ਅਰਦਾਸ ਵੀ ਕਰਨੀ ਸੱਚੇ ਪਾਤਸ਼ਾਹ। ਆਓ ਸਾਰੇ ਸੰਗਤ ਜਿਹੜੇ ਸੰਗਤ ਤੇ ਪਿਆਰਿਆਂ ਨੂੰ ਸਾਡੇ ਕੱਲਾ ਪੰਜ ਪਿਆਰਿਆਂ ਨੂੰ ਨਹੀਂ, ਜਿਹੜੀ ਸਾਰਿਆਂ ਦੇ ਨੇ ਸ਼ਬਦ ਨੇ, ਜਿੱਥੇ ਘਰ ਤੋਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਕਰਦੇ, ਸਾਸ ਕਬੂਤਰ ਦੇ ਉਸ ਮੈਂ ਜਿੱਥੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਸਿਰ ਘਰ ਤਲੀ ਤੇ ਗੁਰੂ ਪਿਆਰੇ ਖਾਲਸਾ ਜੀ ਇੱਥੇ ਵੀ ਹੁਣ ਪ੍ਰੇਮ ਪਰਮਾਤਮਾ ਨੂੰ ਮਿਲਦਾ ਹੈ। ਤੇ ਇਸ ਪ੍ਰੇਮ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਸਰੀਰਾਂ ਦਾ ਮੋਹ
ਸਾਨੂੰ ਸ਼ਮਸ਼ੀਰਾਂ ਦੇ ਅੱਗੇ ਸਭ ਇਹ ਗਰੀਬਾਂ ਦੀ ਕਿਸਮਤ ਨੂੰ ਜੋੜਾ ਇੱਕ ਧਾਰ।